ਬਾਈ ਜੀ, ਆਹ ਰਾਜਪੁਰਾ ਦਾਣਾ ਮੰਡੀ ਦੀ ਆ। ਆਹ ਦੇਖ ਲਓ, ਆਹ ਜਿਹੜਾ ਬੰਦਾ ਜਾ ਰਿਹਾ ਰੋਡ ਦੇ ਗੱਭੇ, ਇਹਨੇ ਆਪਣਾ ਆਹ ਲਾਇਆ ਹੋਇਆ ਸਟਾਲ। ਗੱਡੀ ਲੰਘ ਨਹੀਂ ਰਹੀ। ਕਹਿੰਦਾ ਜਿਹੜਾ ਕੋਈ ਮਰਜ਼ੀ ਕਰ ਲਓ ਤੁਸੀਂ, ਆਹ ਸਟਾਲ ਪਿਆ। ਕਹਿੰਦਾ ਮੈਂ ਇਹ ਪਰੇ ਨਹੀਂ ਕਰਨਾ, ਵੀ ਜੇ ਤੁਹਾਡੀ ਗੱਡੀ ਨਾਲ ਇਹ ਟੁੱਟ ਗਿਆ ਤਾਂ ਪੈਸੇ ਜ਼ਰੂਰ ਲਊਂਗਾ। ਬਾਈ ਜੀ, ਇਹਨਾਂ ਨੂੰ ਕੋਈ ਡਰ ਭੌ ਨਹੀਂ ਹੈਗਾ। ਤੁਹਾਨੂੰ ਜਗ੍ਹਾ ਦਿਖਾਉਂਦੇ ਆ, ਗੱਡੀ ਲੰਘਣ ਨੂੰ ਜਮਾਂ ਹੀ ਜਗ੍ਹਾ ਨਹੀਂ ਹੈਗੀ। ਸਾਰਾ ਰੋਡ ਇਹਨੇ ਉਹ ਕਰਿਆ ਹੋਇਆ ਆਪਦਾ। ਤੇ ਜੇ ਕੋਈ ਹੋਰ ਬੰਦਾ ਇਹੋ ਜਿਹਾ ਕੋਈ ਕਰ ਲਵੇ, ਕੋਈ ਪੰਜਾਬੀ ਹੁੰਦਾ ਤਾਂ ਕੱਦਾ ਇਹ ਮੰਡੀ ਵਾਲਿਆਂ ਨੇ ਹੀ ਚੁਕਾ ਦੇਣਾ ਸੀਗਾ। ਆਹ ਦੇਖੋ ਜੀ ਕਿਵੇਂ ਗੱਡੀ ਲੰਘੂਗੀ ਹੁਣ। ਮਾਲ ਗਾਹਾਂ ਵਪਾਰੀਆਂ ਦਾ ਮਾਲ ਆ, ਵਪਾਰੀ ਕਹਿੰਦੇ ਨੇ ਗੱਡੀ ਉਰੇ ਲੈ ਕੇ ਆਓ। ਸਾਰੇ ਰੋਡ ਦੇ ਵਿੱਚ ਇਹਨੇ ਆਪਣੀ ਸਟਾਲ ਲਾਈ ਹੋਈ ਹੈ। ਠੀਕ ਆ, ਵੱਧ ਤੋਂ ਵੱਧ ਇਹੋ ਜਿਹੇ ਬੰਦੇ ਨੂੰ ਕਰਿਓ ਵਾਇਰਲ। ਤੇ ਜਦ ਡਰਾਈਵਰ ਵੀਡੀਓ ਬਣਾਉਣ ਲੱਗਿਆ, ਗੁਰਸਿੱਖ ਬੰਦਾ, ਉਹਨੂੰ ਕਹਿੰਦਾ ਕੋਈ ਨਾ, ਤੂੰ ਜਿਹੜੀ ਮਰਜ਼ੀ ਵੀਡੀਓ ਬਣਾ ਲੈ, ਜਿਹੜਾ ਕੋ ਤੈਂ ਕਰਨਾ ਕਰ ਲੈ, ਪਰ ਆਪਾਂ ਇਹ ਪਰੇ ਨਹੀਂ ਕਰਨਾ ਹੈਗਾ ਠੇਲਾ। ਆਹ ਮਗਰ ਖੜਾ ਜੀ, ਆਹ ਦੇਖੋ ਜਿਹੜਾ ਬੋਲਦਾ, ਤੁਹਾਨੂੰ ਇਹਦੀ ਗਾਹਾਂ ਵੀਡੀਓ ਵੀ ਦਿਖਾਉਂਦੇ ਆਪਾਂ ਪੂਰੀ ਕੀ ਕਹਿ ਰਿਹਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਦੇਖੋ।
ਬਾਈ ਜੀ, ਇਹ ਬੰਦਾ ਕਹਿੰਦਾ ਵੀ ਗੱਡੀ ਉਧਰ ਦੀ ਲਿਆ, ਮੈਂ ਪਾਸੇ ਨਹੀਂ ਕਰਦਾ। ਦੇਖ, ਇੰਨੇ ਆ ਬਾਈ ਮਿੰਨਤਾਂ ਕਰੀ ਜਾਂਦੇ ਇਹਦੀਆਂ। ਇਹ ਬੰਦਾ ਕਹਿੰਦਾ ਵੀ ਮੈਂ ਪਾਸੇ ਨਹੀਂ ਕਰਦਾ। ਦੇਖ ਵੀ, ਕਹਿੰਦਾ ਵੀ ਮਾਲ ਦੇ ਨਾ ਦੇ, ਮੈਂ ਪਾਸੇ ਨਹੀਂ ਕਰਦਾ। ਆ ਇੰਨੇ ਬੰਦੇ ਮਿੰਨਤਾਂ ਕਰਦੇ ਆ, ਕਹਿੰਦਾ ਵੀ ਟੁੱਟ ਗਿਆ ਸੋਤੋਂ ਪੈਸੇ ਲਊਂ ਮੈਂ।
ਖਾਲਸਾ ਬੰਦਾ ਯਾਰ, ਕਰਾ ਦੇ ਯਾਰ 2 ਮਿੰਟ ਮੈਂ।
ਵੀਡੀਓ ਤਾਂ ਬਣੇਗੀ ਭਈਆ।
ਵੀਡੀਓ ਮੈਂ ਕਿਆ ਹੋ ਜਾਣਾ?
ਪਰ ਰੋਡ ਤੇ ਯਾਰ, ਰੋਡ ਤੇ ਤੂੰ ਲਾ ਨਹੀਂ ਸਕਦਾ ਵੱਡੇ ਵੀਰ ਇਹ।
ਉਹ ਵੀ ਆਪਣਾ ਬੜਾ ਭਾਈ ਹੈ, ਆਪਾਂ ਵੀ ਆ ਕੇ।